ਹਾਂ ਸਰ, ਕੀ ਨਾਮ ਹੈ ਜੀ, ਕਿਹੜਾ ਥਾਣਾ ਆਪਣਾ?
ਮੇਰਾ ਨਾਮ ਜੀ ਇੰਸਪੈਕਟਰ ਸੁਖਵਿੰਦਰ ਸਿੰਘ, ਐਸਐਚਓ ਥਰਮਲ, ਜ਼ਿਲ੍ਹਾ ਬਠਿੰਡਾ।
ਇੱਕ ਮਾਮਲਾ ਦਰਜ ਕੀਤਾ ਹੈ, ਕੌਣ ਆ ਵਿਅਕਤੀ, ਕੀ ਮਾਮਲਾ?
ਹਾਂਜੀ, ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਕੱਲ੍ਹ ਸਾਡੀ ਪੁਲਿਸ ਪਾਰਟੀ, ਜੋ ਕਿ ਏਐਸਆਈ ਰਣਜੀਤ ਸਿੰਘ ਦੀ ਅਗਵਾਈ ਵਿੱਚ ਸੀ, ਦੌਰਾਨੇ ਗਸ਼ਤ ਉਸ ਨੂੰ ਇੱਕ ਦੋਸ਼ੀ ਮਨਜਿੰਦਰ ਸਿੰਘ ਅਲੀ ਸਮੁੰਦਰੀ, ਪੁੱਤਰ ਕੁਲਦੀਪ ਸਿੰਘ, ਵਾਸੀ ਕੋਠੇ ਕਾਮੇ ਵਾਲੇ, ਤੇ ਉਹਨੂੰ ਸ਼ੱਕ ਦੇ ਬਿਨਾਂ ਪਰ ਰੋਕਿਆ ਤੇ ਜੋ ਉਹਦੀ ਤਲਾਸ਼ੀ ਲਈ ਗਈ ਤਾਂ ਉਹਦੇ ਪਾਸੋਂ ਦੋ ਸੌ ਪੰਜ ਗ੍ਰਾਮ ਅਫੀਮ, ਇੱਕ ਕੰਪਿਊਟਰ ਕੰਡਾ ਤੇ ਇੱਕ ਨਿੱਕੀਆਂ ਨਿੱਕੀਆਂ ਥੈਲੀਆਂ ਜਿਹਦੇ ਵਿੱਚ ਉਹ ਗਾਂਹ ਪਾ ਕੇ ਵੇਚਦਾ ਸੀ, ਉਹ ਬਰਾਮਦ ਹੋਈਆਂ, ਜਿਸ ਤੇ ਮੁਕੱਦਮਾ ਨੰਬਰ ਅਠਤਾਲੀ ਬਟਾ ਪੱਚੀ ਅਧੀਨ ਧਾਰਾ ਅਠਾਰਾਂ ਬੀ ਐਨਡੀਪੀਐਸ ਐਕਟ ਦਰਜ ਕੀਤਾ ਗਿਆ।
ਪਹਿਲਾਂ ਵੀ ਮਾਮਲਾ ਦਰਜ ਹੈ ਉਸ ਤੇ ਕੋਈ?
ਨਹੀਂ, ਪਹਿਲਾਂ ਇਸ ਤੇ ਕੋਈ ਮਾਮਲਾ ਨਹੀਂ ਦਰਜ।
ਕੀ ਕੰਮ ਕੀ ਕਰਦਾ ਵੈਸੇ ਉਹ ਰੂਟੀਨ?
ਇਹ ਬਸ ਏਸੀ ਊਸੀ ਦਾ ਕੰਮ ਕਰਦਾ, ਜਿਵੇਂ ਕੋਈ ਵਿੰਡੋ ਏਸੀ ਵਗੈਰਾ ਸੇਲ ਪਰਚੇਸ ਜਾਂ ਕਿਤੇ ਲਾ ਕੇ ਆਉਂਦਾ, ਉਹ ਕੰਮ ਕਰਦਾ।
ਇਹ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਇਹਨੇ ਸਪਲਾਈ ਕਰਨੀ ਹੈ?
ਉਹ ਜੀ ਅਸੀਂ ਅੱਜ ਨੂੰ ਪੇਸ਼ ਕਰਦੇ ਹਾਂ ਤੇ ਇਹਦਾ ਪੁਲਿਸ ਰਿਮਾਂਡ ਲੈਂਦੇ ਹਾਂ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ।